ਚਨਾ ਚੋ ਚਨ ਗੁਜਰੀ ਦਾ ਚੰਨ ਚਨਾ ਚੋ ਚਨ ਗੁਜਰੀ ਦਾ ਚਨਾ ਚੋ ਚਨ ਚਮਕੀ ਲਾਏ ਜਿਹਦੇ ਹੱਥ ਵਿੱਚ ਸੋਨਾ ਬਾਜ ਸਜੇ ਸਰਤਾਜ ਨੀ ਕੋੜਾ ਨੀ ਲਬੜਾ ਫੁਰਤੀ ਲਾਏ ਗੁਜਰੀ ਦਾ ਚੰਨ ਚਨਾ ਚੋ ਚਨ ਗੁਜਰੀ ਦਾ ਚੰਨ ਚਨਾ ਚੋ ਚਨ ਗੁਜਰੀ ਦਾ ਮਾ ਗੁਜਰੀ ਕਰਮਾਵਾ ਦিয়ে ਮਾ ਤੇਰੀਆ ਸਿਫਤਾ ਕਰ ਕਰਕੇ ਮੁਰਦੇ ਚ ਜਿੰਦੜੀ ਪਾ ਦਈਏ ਤੇਰੀ ਕੁੱਖ ਨੇ ਪੈਦਾ ਕੀਤਾ ਤੇਰੀ ਕੁੱਖ ਨੇ ਪੈਦਾ ਕੀਤਾ ਸ਼ੇਰ ਅਣਖੀ ਲਾਏ ਜਿਹਦੇ ਹੱਥ ਵਿੱਚ ਸੋਨਾ ਬਾਜ ਸਜੇ ਸਿਰ ਤਾਜ ਨੀ ਕੋੜਾ ਨੀ ਲਬੜਾ ਫੁਰਤੀ ਲਾਏ ਗੁਜਰੀ ਦਾ ਚੰਨ ਚਨਾ ਚ ਚਨ ਗੁਜਰੀ ਦਾ ਚੰਨ ਜਨਾਚ ਚਨ ਗੁਜਰੀ ਦਾ ਵਾਟਾ ਲੰਮੀਆ ਤੇ ਰਸਤਾ ਪਹਾੜ ਦਾ ਤੁਰ ਜਾਂਦੇ ਗੁਰਾਂ ਦੇ ਲਾਲ ਜੀ ਸਰਸਾਂ ਨਦੀ ਤੇ ਵੀ ਛੋੜਾ ਪੈ ਗਿਆ ਉਸ ਵੇਲੇ ਦਾ ਸੁਣ ਲੋ ਵਾਲ ਜੀ ਵਾਟਾ ਲੰਮੀਆ ਤੇ ਰਸਤਾ ਪਹਾੜ ਦਾ

ਸਿਵੀ ਚੱਲੇ ਨਿਰਦਈਆਂ ਦੇ ਹੱਥੀ ਚੜ ਚੱਲੇ ਮੈਂ ਵੀ ਥੋੜੇ ਮਗਰੇ ਆ ਬਸ ਹੁਣ ਮੈਂ ਵੀ ਸੱਚ ਖੰਡ ਜਾਵਾ ਮੇਲਾ ਗਿਆਏਗਾ ਦੀ ਤੋਂ ਜੁਦਾਈ ਦਾ ਤੁਸਾਂ ਜੁ ਮੁੜ ਕੇ ਆਉਣਾ ਨਹੀਂ ਤੈਨੂੰ ਦੱਸਿਆ ਕਿਵੇਂ ਕੀ ਹੋਣਾ ਏ ਤੇਰੀ ਅੱਖੀਆਂ ਨੂੰ ਅਸੀਂ ਮੰਨਿਆ ਭਾਟਿਆ ਮੰਨਿਆ ਕਦੋਂ ਤੋਂ ਇਹ ਸ਼ਬਦ ਗਾ ਰਹੇ ਹੋ ਔਰ ਕੀ ਸਿੱਖਣ ਨੂੰ ਮਿਲਦਾ ਵਾ ਸਾਇਦ ਜਿਆਦਾ ਦੀ ਸ਼ਹਾਦਤ ਅਸੀਂ ਮਤਲਬ ਹਰ ਸਾਲ ਜਦੋਂ ਆ ਸ਼ਹੀਦ ਦਿਹਾੜਾ ਆਉਂਦਾ ਤੇ ਸਾਡੇ ਮਮਾ ਸਾਨੂੰ ਲਗਾ ਕੇ ਦਿੰਦੇ ਟੀਵੀ 'ਤੇ ਤੇ ਜਦੋਂ ਵੀ ਮਤਲਬ ਅਸੀਂ ਸ਼ਹੀਦ ਦਿਹਾੜੇ ਦੇ ਬਚਨ ਸੁਣਦੇ ਆ ਤੇ ਅਸੀਂ ਕਈ ਵਾਰੀ ਭਾਵੁਕ ਵੀ ਹੋ ਜਾਂਦੇ ਆ ਸਾਨੂੰ ਆਹੀ ਸਿੱਖ ਲੈਣੀ ਚਾਹੀਦੀ ਹੈ ਕਿ ਜਿੱਦਾਂ ਸਾਇਦ ਜਿਆਦਿਆਂ ਨੇ ਆਪਣਾ ਧਰਮ ਨਹੀਂ ਬਦਲਿਆ ਉਹਨਾਂ ਨੂੰ ਉਹਨਾਂ ਤੇ ਕਿੰਨਾ ਜ਼ੁਲਮ ਹੋਇਆ ਤੇ ਸਾਨੂੰ ਵੀ ਹਮੇਸ਼ਾ ਆਪਣੇ ਅੰਦਰ ਡਿਗ ਰਹਿਣਾ ਚਾਹੀਦਾ ਕੋਈ ਜਿੰਨਾ ਮਰਜੀ ਲਾਲਚ ਦੇ ਜਿੰਨਾ ਮਰਜੀ ਤੁਹਾਡੇ ਤੇ ਜ਼ੋਰ ਪਾਏ ਲੇਕਿਨ ਆਪਣੇ ਕਰਮ ਤੇ ਡਿਗ ਰਹਿਣਾ ਚਾਹੀਦਾ ਕੀ ਨਾਮ ਹੈ ਮੇਰਾ ਨਾਮ ਤਾਨਿਆ ਭਾਟੀਆ ਤਾਨਿਆ ਕਿਸ ਪਰਿਵਾਰ ਚ ਜਨਮ ਲਿਆ ਔਰ ਜਿਹੜੇ ਤੁਸੀਂ ਸ਼ਹੀਦੀ ਦਿਨ ਨੂੰ ਸਮਰਪਿਤ ਇਹ ਕੀਰਤਨ ਕਰਦੇ ਹੋ ਜਾਂ ਸ਼ਬਦ ਗਾਉਂਦੇ ਕਦੋਂ ਤੋਂ ਸ਼ੌਕ ਪਿਆ ਔਰ ਕੀ ਸੋਚਦੇ ਹੋ ਤਾਂ ਮਤਲਬ ਪਿਛਲੇ ਸਾਲ ਇਸ ਸੰਗਰੂਹ ਗਏ ਸੀ ਅਦਭਿਅਸੇ ਸ਼ਬਦ ਕੰਪੀਟੀਸ਼ਨ ਸੀ ਸਾਡਾ ਅੱਜ ਸਾਡੀ ਫਸਟ ਪੋਜੀਸ਼ਨ ਆਈ ਸੀ ਸ਼ੌਂਕ ਪੈ ਗਿਆ ਤੇ ਮਮਾ ਸਾਡੇ ਟੀਵੀ ਚ ਲਾ ਕੇ ਦਿੰਦੇ ਸਾਨੂੰ ਸ਼ਬਦ ਤੇ ਅਸੀਂ ਸੁਣਦੇ ਹਾਂ ਸਾਰੇ ਤੇ ਉੱਥੋਂ ਅਸੀਂ ਸਿੱਖਦੇ ਹਾਂ ਤੇ ਉੱਥੋਂ ਸਾਨੂੰ ਬੋਲਣ ਦਾ ਸ਼ੌਂਕ ਪੈ ਗਿਆ ਕੀ ਸਿੱਖਣਾ ਚਾਹੀਦਾ ਜਿਹੜੇ ਸ਼ਹਾਦਤ ਤੇ ਤੁਸੀਂ ਕਿਹਾ ਜਾਵੇ ਕੀਰਤਨ ਕਰਦੇ ਹੋ ਜਾਂ ਸ਼ਬਦ ਬੋਲਦੇ ਸਾਨੂੰ ਆਹੀ ਮਤਲਬ ਸਿੱਖ ਮਿਲਦੀ ਹੈ ਕਿ ਜਿਹੜੇ ਸਾਈਜ਼ ਜ਼ਿਆਦੇ ਸੀ ਉਹਨਾਂ ਨੇ ਸਾਡੇ ਹਿੰਦੂ ਹਿੰਦੂਆਂ ਵਸਤੇ ਆਪਣੀ ਕੁਰਬਾਨੀਆਂ ਦਿੱਤੀਆਂ ਸ਼ਹੀਦ ਹੋਏ ਤੇ ਸਾਨੂੰ ਉਹਨਾਂ ਵੱਲ ਵੇਖ ਕੇ ਤਬੀ ਇਹ ਆਪਣਾ ਮਤਲਬ ਜਿਹੜੇ ਸਾਨੂੰ ਕਹਿੰਦੇ ਆ ਕਿ ਤੁਸੀਂ ਆਪਣਾ ਧਰਮ ਬਦਲੋ ਕੋਈ ਨਾਲੇ ਚੀਜ਼ ਇਹਦੇ ਸਾਨੂੰ ਆਪਣਾ ਧਰਮ ਨਹੀਂ ਬਦਲਣਾ ਚਾਹੀਦਾ ਆਪਣੇ ਧਰਮ ਤੇ ਅਡਿੱਗ ਰਹਿਣਾ ਚਾਹੀਦਾ ਕੀ ਨਾਮ ਜੀ ਮੇਰਾ ਨਾਮ ਭਾਰਤੀ ਭਟਿਆ ਜੀ ਕਦੋਂ ਤੋਂ ਤੁਹਾਡੀਆਂ ਬੇਟੀਆਂ ਘੱਟ ਕਹਿੰਦੇ ਕਿ ਇਹ ਟਵਿਨਸ ਨੇ ਤੇ ਜਦੋਂ ਇਹ ਸ਼ਕਤ ਜਾਂਦੀਆਂ ਨੇ ਕੀ ਫੀਲ ਕਰਦੇ ਹਾਂਜੀ ਪੰਨੇ ਤੇ ਇਹ ਦੋ ਜੁਲਵਾ ਬੱਚਿਆਂ ਨੇ ਤੇ ਕੋਈ ਦੋ ਦੋ ਕੁ ਸਾਲ ਹੋ ਗਏ ਇਹਨਾਂ ਦੇ ਨਾਲ ਕੰਪੀਟੀਸ਼ਨ ਹੈ ਐਸੀ ਸੰਗਰੂਰ ਚ ਸਟੇਟ ਲੈਵਲ ਤੇ ਉਥੇ ਫਸਟ ਆਈਆਂ ਸੀਗੀਆਂ ਤੇ ਸਭ ਤੋਂ ਇਹ ਬਾਬਾ ਨਾਨਕ ਜੀ ਦੀ ਕਿਰਪਾ ਨਾਲ ਹੀ ਉਹਨਾਂ ਦਾ ਸ਼ਬਦ ਬੋਲਿਆ ਸੀ ਤੇ ਅੱਜ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਕਾਫੀ ਲੋਕੀ ਜਾਣਦੇ ਨੇ ਤੇ ਉਹਨਾਂ ਦੀ ਕਿਰਪਾਈ ਹੋਈ ਹੈ ਕਿ ਅੱਜ ਕਾਫੀ ਮਤਲਬ ਹੋਲੀ ਹੋਲੀ ਤਰੱਕੀ ਕਰ ਰਹੀਆਂ ਨੇ ਤੇ ਸਭ ਉਹਨਾਂ ਦੀ ਕਿਰਪਾਈ ਆ ਤੇ ਬਾਕੀ ਸਾਡੇ ਘਰ ਦੇ ਵਿੱਚ ਧਾਰਮਿਕ ਮਾਹੌਲ ਹਰ ਟਾਈਮ ਰਹਿੰਦਾ ਤੇ ਭਜਨ ਵਗਾਰਾ ਸ਼ਬਦ ਵਗਾਰਾ ਸਾਡੇ ਘਰ ਚੱਲਦੇ ਰਹਿੰਦੇ ਆ ਤੇ ਖਾਸ ਕਰ ਜਦੋਂ ਸ਼ਹੀਦੀ ਦਿਹਾੜਾ ਆਉਂਦਾ ਤੇ ਸਾਡਾ ਵੀ ਫਰਜ਼ ਬੰਦਾ ਹੈ ਤੇ ਅਸੀਂ ਉਹਨਾਂ ਨੂੰ ਦਿਲੋਂ ਯਾਦ ਕਰਨੇ ਆ ਤੇ ਆਪਣੇ ਆਪ ਹੀ ਅੱਖਾਂ 'ਚ ਹੰਝੂ ਵੀ ਆ ਜਾਂਦੇ ਨੇ ਤੇ ਸਾਨੂੰ ਆਪਣੇ ਬੱਚਿਆਂ ਨੂੰ ਵੀ ਦੱਸਣਾ ਚਾਹੀਦਾ ਕਿ ਸਾਨੂੰ ਉਹਨਾਂ ਦੀ ਕੁਰਬਾਨੀਆਂ ਨੂੰ ਭੁੱਲਣਾ ਨਹੀਂ ਚਾਹੀਦਾ ਤੇ ਬੱਚੇ ਵੀ ਯਾਦ ਰੱਖਣ ਤੇ ਅਸੀਂ ਵੀ ਯਾਦ ਰੱਖੀਏ ਕਿ ਅਸੀਂ ਇਸ ਹੀ ਦਿਹਾੜੇ ਤੋਂ ਉਹਨਾਂ ਨੂੰ ਬਸ ਇੱਕ ਯਾਦ ਕਰੀਦਾ ਉਹਨਾਂ ਨੂੰ ਤੇ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਚੀਜ਼ ਸਿਖਾਣੀ ਚਾਹੀਦੀ ਏ ਕਿ ਸਾਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਉਹਨਾਂ ਨੇ ਸਾਡੇ ਵਾਸਤੇ ਇੰਨੀ ਕੁਰਬਾਨੀ ਦਿੱਤੀ ਤੇ ਸਾਡਾ ਵੀ ਫਰਜ਼ ਬਣਦਾ ਹੈ। ਕੋਈ ਕੀ ਨੰਬਰ? ਯਾਰੀ ਨਹੀਂ ਨਹੀਂ। ਅਲੀ ਦੀ ਵੀਡੀਓ ਨੇ ਸ਼ੀਰ ਦਿਖਾ ਕੇ ਭੈਣ ਨਿਕਾਇਆ ਵਾ ਕਿੱਦਾਂ ਲੱਗਦਾ ਹੈ ਹਿੰਦੀ ਸਮਾਜ ਦੀ ਮਰਦਕੀ ਦੇਖੋ ਮਤਲਬ ਤਦ ਹੀ ਕਹਾਂਗੇ ਪਿੰਜੂ ਸਿੱਖਦੇ ਵੀ ਕੋਈ ਫਰਕ ਨਹੀਂ ਹੈਗਾ ਜਿੰਨੇ ਸ਼ਬਦਾਂ ਉਹਨਾਂ ਦੀ ਹੈ ਉਸ ਵਕਤ ਉਹਨੇ ਸਾਡੇ ਸ਼ਬਦਾਂ ਦੀ ਵਿੱਚ ਤੇ ਸਾਡੇ ਇਹ ਸਾਡੇ ਵਾਸਤੇ ਇਹਨਾਂ ਸ਼ਿਕਾਇਤਾਂ ਪਾਈਆਂ ਨੇ ਕਿ ਬੱਚੇ ਬੱਚਿਆਂ ਵਾਲ ਬਹੁਤ ਵਧੀਆ ਤੇ ਮਤਲਬ ਸਾਹ ਸਾਤ ਸਤਿ ਸ਼੍ਰੀ ਅਕਾਲ ਮਤਲਬ ਕੰਮ ਚ ਬਹਾਸ ਹੈ ਕਿ ਮੈਂ ਸਾਰੇ ਸ਼ਹਿਰ ਨੂੰ ਅਪੀਲ ਕਰਾਂਗਾ ਜਿਹੜੀਆਂ ਭਲਕਨ ਸੰਸਥਾਵਾਂ ਜਿਹੜੀ ਸਾਡੇ ਸ਼ਹਿਰ ਦੀਆਂ ਜਿਹੜੀ ਜਾਗਰੂਕ ਕਰਦੀਆਂ ਨੇ ਇਸ ਸੰਗਰਾਮ ਦੀਆਂ ਨੇ ਚੰਕੀ ਕਰਦੀਆਂ ਨੇ ਮਹਾਰਨ ਪੀਰ ਕਲਾਮੇ ਚਾਹੇ ਆਪਣੀਆਂ ਬੱਚੀਆਂ ਦਾ ਇਸ਼ਾਰਾ ਦੀ ਬੱਚੀਆਂ ਨੇ ਇਹਨਾਂ ਦਾ ਸਪੋਰਟ ਕਰੋ ਇਹਨਾਂ ਦਾ ਇੱਕ YouTube ਚੈਨਲ ਹੈਗਾ ਭਟਕ ਸਿਸਟਰ ਤੇ ਉਹਨੂੰ ਮਤਲਬ ਤੁਸੀਂ ਜਾਇਕ ਵੀ ਕਰੋ ਤੇ ਉਹਨੂੰ ਸ਼ੇਅਰ ਵੀ ਕਰੋ ਤੇ ਉਹਨੂੰ ਦੇਖੋ ਔਰ ਜਿਆਦਾ ਜਿਆਦਾ ਇਹਨਾਂ ਬੱਚਿਆਂ ਨੂੰ ਸਪੋਰਟ ਕਰੋ ਤਾਂ ਉਹਨੀਆਂ ਮਨੀਆਂ ਭਟਲੇ ਨੂੰ ਬਹੁਤ ਵਧੀਆ ਉਹਦੀ ਆਵਾਜ਼ ਆ ਕਿ ਮੈਂ ਕਿਹੜੇ ਪੀਰ ਕਲਾਮੇ ਸਾਰੇ ਸ਼ਹਿਰ ਨੂੰ ਇਹਨਾਂ ਦਾ ਬੱਚਾ ਸਪੋਰਟ ਕਰੋ ਲੱਗਦਾ ਹੈ ਜੀ ਕੁਰਬਾਨੀ ਦੇ ਕੇ ਪੱਛਿਆਣੇ ਜਿੱਥੇ ਕੰਪੀਟੀਸ਼ਨ ਵਿੱਚ ਜੇ ਜਿੱਤ ਆਈ। ਦੇਖੋ ਐਤੋਂ ਨੂੰ ਲੱਗਦਾ 200 ਤੋਂ ਨਿਕਲਦਾ ਜੇ ਕਈਆਂ ਸੀ ਬਾਹਰ ਕੰਪੀਟੀਸ਼ਨ ਦੇ ਸਕੂਲੋਂ ਉੱਥੇ ਮੈਨੂੰ ਫਰਸਟ ਪਲੇਸ ਆ ਕੇਆਂ ਸੀ ਉਸ ਤੋਂ ਬਾਅਦ ਫਿਰ ਮੈਨੂੰ ਲੱਗਦਾ ਇਹ ਸਾਰੇ ਜਿਨ੍ਹਾਂ ਚਲਾਵਾ ਕਈ ਭਾਈਚਾਰਾ ਪੱਤਰਕਾਰ ਭਾਈਚਾਰਾ ਉਹਨਾਂ ਨੇ ਮਨਵਾ ਕੇ ਪੂਰਾ ਪੂਰਾ ਪ੍ਰਮੋਟ ਕੀਤਾ ਉਹਨਾਂ ਨੂੰ ਕੋਈ ਸਪੋਰਟ ਕੀਤੀ ਆ ਪੱਤਰਕਾਰ ਭਾਈਚਾਰੇ ਕੋਈ ਸਪੋਰਟ ਹੈ ਜਣੋ ਤੇ ਮੈਂ ਸਾਰੇ ਸ਼ਹਿਰ ਨੂੰ ਕਹਿਣਾ ਵੀ ਇਹਨਾਂ ਵਰਗਾ ਸਪੋਰਟ ਕਰੋ। ਵੇਲਾ ਗਿਆ ਯਾ ਦਦੀ ਇਹ ਜੁਦਾਈ ਦਾ ਅਸਾਂ ਜੁੜ ਕੇ ਹੋਣਾ ਨਹੀਂ ਤੈਨੂੰ ਦੱਸਿਆ ਕਿਵੇਂ ਕੀ ਹੋਣਾ ਏ ਤੇਰੀ ਅੱਖੀਆਂ ਨੂੰ ਅਸੀਂ ਰੁਲੋਣੀ ਉਤਰ ਵਿਛੜਿਆ ਤੁਸੀਂ ਵੀ ਚੱਲੇ ਨਿਰਦਈਆਂ ਦੇ ਹੱਥੀ ਚੜ ਚੱਲੇ ਮੈਂ ਵੀ ਥੋੜੇ ਮਗਰੇ ਆ ਹੁਣ ਮੈਂ ਵੀ ਸੱਚ ਖੰਡ ਜਾਵਾਂ ਵੇਲਾ ਗਿਆਏ ਦਦੀ ਤੋਂ ਜੁਦਾਈ ਦਾ ਤੁਸਾਂ ਜੁੜ ਕੇ ਹੋਣਾ ਨਹੀਂ ਤੈਨੂੰ ਦੱਸਿਆ ਕਿਵੇਂ ਕੀ ਹੋਣਾ ਹੈ